ਜਿਹੜੇ ਢੌਂਗੀ ਬਾਬੇ ਇਦਾਂ ਦੇ ਕਰਦੇ ਆ ਨਾ ਲੱਛਣ, ਤੇ ਇਹ ਰੂਬਰੂ ਕਰਨੇ ਆ ਸਾਰੇ। ਤੇ ਜਿਹੜੇ ਲੋਕਾਂ ਨਾਲ ਠੱਗੀਆਂ ਵੱਜੀਆਂ, ਮੈਨੂੰ ਮੇਰੇ ਨੰਬਰ ਤੇ WhatsApp message ਕਰਨਾ ਕੱਲਾ, ਠੀਕ ਹੈ? ਤੇ ਇਹ ਸਾਰੇ ਸਾਧ ਨੰਗੇ ਕਰਨੇ, ਨੰਗੇ।
ਆ ਵੇਖ ਲਓ, ਹੁਣ ਕੋ ਘੜਾ ਵਿੱਚ ਹਜੇ ਨਿਕਲੇ ਨਹੀਂ ਬਾਬਾ ਜੀ।
ਇੰਨਾ ਡੂੰਘਾ ਕਦੋਂ ਪੱਟਿਆ ਘੜਾ?
ਦੱਸੀ।
ਤੈਨੂੰ ਚਾਨਣ ਨਹੀਂ ਕੀਤਾ ਤੇਰੇ ਬਾਬੇ ਨੇ ਵੀ ਹਾਂ ਵੀ ਤੇਰੇ ਤੇ ਡੇਢ ਸਾਲ ਬਾਅਦ ਆ ਵੀ ਦਿਨ ਆਉਣਾ?
ਨਹੀਂ, ਤੈਨੂੰ ਅਹਿਸਾਸ ਹੁੰਦਾ ਠੱਗੀ ਮਾਰੀ ਦਾ?
ਜਾ ਯਾਰ, ਧਰਨ ਨਹੀਂ ਟਿਕਾਣੇ ਕੱਢਦੀ।
ਹੈ? ਹੈ?
ਚਲ ਕੋਈ ਨਹੀਂ, ਬਸ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਸੁਖਨਾ ਅਬਲੂ, ਸ਼੍ਰੀ ਮੁਕਤਸਰ ਸਾਹਿਬ ਦੋਦੇ ਪਿੰਡ ਦੇ ਨਾਲ ਖੜੇ ਆ। ਸੋ ਮੈਂ ਨਾ ਬਹੁਤ ਰੋ ਪਿੱਟ ਕੇ ਮਰ ਗਿਆ ਹੈ ਭੋਲੇ ਭਾਲੇ ਲੋਕਾਂ ਨੂੰ। ਤੁਸੀਂ ਇਹਨਾਂ ਦੇ ਝਾਂਸਿਆਂ 'ਚ ਨਾ ਆਓ। ਰੋ ਪਿੱਟ ਕੇ ਮਰ ਗਿਆ ਤੁਹਾਨੂੰ। ਪਰ ਬਹੁਤ ਸਾਰੇ ਮੇਰੇ ਖਿਲਾਫ ਵੀ ਚੱਲਦੇ ਆ ਵੀ ਚੰਗੇ ਸਾਧੂ ਆ, ਸਾਧੂ ਸਾਧੂਆਂ ਨੂੰ ਮਾੜਾ ਬੋਲ ਰਹੇ ਹੋ। ਮੈਂ ਕਹਿੰਦਾ ਉਹਨਾਂ ਚੰਗੇ ਸਾਧੂ ਵੀ ਹੈਗੇ ਆ, ਪੰਦਰਾਂ ਵੀਹ ਪਰਸੈਂਟ ਹੁੰਦੇ ਆ ਜਿਹੜੇ ਰੱਬ ਦੀ ਬੰਦਗੀ ਕਰਦੇ ਆ ਯਾਰ, ਨਾਮ ਜਪਦੇ ਆ। ਇਹੋ ਜਿਹੇ ਲੋਕ ਯਾਰ ਆ ਆ ਖੜਾ ਹੈ ਢੌਂਗੀ, ਜਿਨ੍ਹਾਂ ਨੇ ਚੰਗੇ ਸਾਧੂਆਂ ਦੀ ਛਵੀ ਨੂੰ ਵੀ ਬਦਨਾਮ ਕੀਤਾ ਹੈ। ਮੈਂ ਆ ਢੌਂਗੀਆਂ ਨੂੰ ਫੜ ਰਿਹਾ। ਤੁਸੀਂ ਮੇਰੇ ਖਿਲਾਫ ਮੀਟਿੰਗਾਂ ਕਰ ਰਹੇ ਹੋ। ਮੈਂ ਤੁਹਾਡੇ ਖਿਲਾਫ ਨਹੀਂ ਲੜ ਰਿਹਾ, ਧਰਮ ਦੇ ਖਿਲਾਫ ਨਹੀਂ ਲੜ ਰਿਹਾ, ਮੈਂ ਢੌਂਗੀਆਂ ਦੇ ਖਿਲਾਫ ਲੜ ਰਿਹਾ। ਅੱਜ ਤੁਹਾਨੂੰ ਸਾਖਸ਼ਾਤ ਸਬੂਤ ਵਿਖਾਉਣੇ ਆ। ਅਸੀਂ ਇਹਨੂੰ ਫੜ ਕੇ ਲਿਆਂਦਾ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੀ ਕੀਤਾ ਸੀ ਤੂੰ? ਇਹ ਸਿੱਧਾ ਖਾੜੇ ਤੇ ਸ਼ਕਤੀਮਾਨ ਬਣਿਆ ਖੜਾ। ਦੱਸ ਪਹਿਲਾਂ ਕੀ ਕੀਤਾ ਸੀ ਸਭ ਤੋਂ ਪਹਿਲਾਂ ਪਰਿਵਾਰ ਨਾਲ?
ਛੱਡ ਦੇ, ਕਿਤੇ ਨਹੀਂ ਜਾਂਦਾ, ਕਿਤੇ ਨਹੀਂ ਜਾਂਦੇ।
ਉੱਚੀ ਬੋਲ।
ਸਭ ਤੋਂ ਪਹਿਲਾਂ ਜੀ ਇੱਥੇ ਮੈਂ ਘਰੇ ਆ ਕੇ ਇਹਨਾਂ ਦੇ ਘਰੇ ਆਇਆ, ਇਹਨਾਂ ਦੇ
ਉੱਚੀ ਬੋਲ।
ਹੂੰ
ਇਲਾਜ ਦੇ ਲਈ ਵਿੱਚ ਲੈ ਕੇ ਝਾਂਸੇ ਦੇ ਵਿੱਚ, ਤੇ ਇਹਨਾਂ ਨੂੰ ਸਿਉਣਾ ਕੱਢਣ ਦੀ
ਸਿਉਣਾ ਕੱਢਣ ਤੋਂ ਪਹਿਲਾਂ ਇੱਕ ਉਹ ਜਿਹੜੀ ਬਣਾਈ ਆ ਕਬਰ,
ਜਗ੍ਹਾ ਬਾਅਦ ਚ ਬਣਾਈ ਹੈ ਜੀ। ਪਹਿਲਾਂ ਸਿਉਣਾ ਕੱਢਿਆ ਸੀਗਾ ਜੀ, ਜਿਹੜੀ ਨਹੀਂ ਨਿਕਲਿਆ ਜੀ ਸਿਉਣਾ।
ਸਿਉਣਾ ਨਿਕਲਿਆ ਸੀ? ਬੀਬੀ ਸਿਉਣਾ ਲਿਆ ਪਹਿਲਾਂ ਕਿਹੜਾ ਸੀ ਚੱਕ ਕੇ? ਕੀ ਸੀਗਾ ਉਹ?
ਉਹ ਗਿਲਟ ਆ ਜੀ ਸਾਰੀ, ਉਹ ਦੁਕਾਨਾਂ ਤੋਂ ਲਿਆ ਜੀ।
ਕਿੱਥੋਂ ਲਿਆਂਦੀਆਂ ਉਹ? ਦੁਕਾਨਾਂ ਤੋਂ ਲਈਆਂ?
ਹਾਂਜੀ,
ਤੇ ਇਹ ਜਿਹੜਾ ਤੂੰ ਘੜਾ ਨੱਪਿਆ ਸੀ,
ਉਹ ਵੀ ਆਪ ਨੂੰ ਸੀ ਘੜਾ ਜੀ।
ਨਹੀਂ ਘੜਾ ਤਾਂ ਨੱਪਿਆ ਹੀ, ਉਹ ਤੂੰ ਫਿਰ ਵਿੱਚ ਕਿਵੇਂ ਰੱਖਿਆ ਉਹਦੇ ਉਹ ਸਮਾਨ?
ਉਹ ਇਹਨਾਂ ਨੂੰ ਪਾਸੇ ਕਰਕੇ ਜੀ ਵਿੱਚ ਸੁੱਟ ਦਿੰਦਾ ਸੀ।
ਥੋੜਾ ਥੋੜਾ ਨੇਫੇ ਚ ਡਾ ਕੇ ਲਈ ਜਾਂਦਾ ਸੀ।
ਹਾਂਜੀ ਹਾਂਜੀ
ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਇਹਦੇ ਮਿਲਣ ਤੋਂ ਪਹਿਲਾਂ ਨੇਫਿਆਂ ਦੇ ਵਿੱਚ ਡਾ ਡਾ ਕੇ ਨਾ ਅੰਦਰ, ਜਿਵੇਂ ਉਹ ਛਾਂਗੇ ਵਾਲੀ ਉਹਦੇ ਘਰ ਵਾਲੇ ਨੇ ਠੱਗੀਆਂ ਮਾਰੀਆਂ ਸੀ, ਉਹ ਤੇ ਪਰਚਾ ਵੀ ਕਰਾਵਾਂਗੇ ਦੇਣ ਉਹਦੇ ਵੀ।
ਇਹਦੇ ਇਹਨੂੰ ਫੜਾ, ਇੱਥੇ ਤੋਂ ਫੜਾ, ਦਿਖਾ ਓਏ।
ਆ ਫੜ,
ਫੜ, ਕੱਢ ਕੇ ਵਿਖਾ। ਇੱਥੇ ਤੋਂ ਦਿਖਾ।
ਆ ਸਮਾਨ ਹੈ, ਆਹੀ ਸੀਗਾ ਓਏ, ਆ ਸਮਾਨ ਲਿਆਂਦਾ,
ਹਾਂਜੀ।
ਕੱਢ ਤਾਂ ਕੱਢ ਥੱਲੇ ਹੇਠ।
ਆ ਸਮਾਨ ਹੈ ਜੀ।
ਆਹ ਆਹ ਰੱਖਿਆ ਸੀ।
ਹਾਂਜੀ ਹਾਂਜੀ
ਇਹੀ ਕਿਹਾ ਸੀ ਵੀ ਸੋਨਾ ਹੈ, ਵੀ ਧਰਤੀ ਚੋਂ ਇਹ
ਹਾਂਜੀ।
ਕਿੰਨੇ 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 ਲੱਖ ਰੁਪਇਆ ਪਹਿਲਾਂ ਲਿਆ ਓਏ?
ਕੱਢਿਆ।
ਦੱਸ ਇੱਥੇ ਸਲੋਤਰ ਬਹੁਤ ਫਿਰੂ ਤੇਰੇ ਜੇ ਝੂਠ ਮਾਰ।
ਥੋੜੇ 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 ਕਰਕੇ ਜੀ, ਥੋੜੇ ਥੋੜੇ ਕਰਕੇ ਕਿਤੇ ਲੱਖ ਲੈ ਲਿਆ, ਕਿਤੇ ਦੋ ਲੱਖ ਲੈ ਲਿਆ ਜੀ। ਇਸ ਤਰ੍ਹਾਂ ਬਾਰਾਂ ਤੇਰਾਂ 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 ਹੋ ਸਕਦਾ, ਚੌਦਾਂ ਵੀ ਹੋ ਸਕਦਾ ਜੀ, ਪਰ ਲਏ ਥੋੜੇ ਥੋੜੇ ਕਰਕੇ ਉਹਨੇ।
ਹਾਂ, ਸਹੀ ਸਹੀ ਦੱਸ। ਇਹ ਬੀਬੀ ਤੂੰ ਪੱਚੀ ਕਹਿ ਰਹੀ ਹੈ, ਇਹ ਵੇਖੋ ਪੁੱਤ, ਸਹੀ ਸਹੀ ਦੱਸੋ, ਨਾ ਤਾਂ ਝੂਠ ਇਹਦੇ ਤੇ ਬਲੇਮ ਲਾਉਣਾ ਹੈ।
ਉਦੋਂ ਬਾਅਦ ਵਿਆਜ ਪਾ ਕੇ ਵਿਆਜ ਪਾ ਕੇ
ਸਹੀ ਸਹੀ ਦੱਸੋ ਵੀ ਕਿੰਨੇ ਪੈਸੇ ਆ।
ਵਿਆਜ ਪਾ ਕੇ ਜੀ ਇਹਨਾਂ ਦਾ।
ਵਿਆਜ ਤੇਰਾ ਬਾਅਦ ਚ ਜੋੜਦੇ ਆ, ਪਹਿਲਾਂ ਪੈਸੇ ਦੱਸੋ ਸਹੀ ਕਿੰਨੇ ਪੈਸੇ ਗਏ ਤੁਹਾਡੇ।
ਬੀਬੀ ਇਧਰ ਆਗਾ।
ਪੈਸੇ ਵੀਰ ਜੀ ਛੇ ਲੱਖ ਦਾ ਬੈਂਕ ਵਾਲਾ ਗਿਆ, ਸ਼ੱਕ ਨਹੀਂ, ਪੁੱਛ ਲਓ।
ਹਾਂ, ਆਓ।
ਸਾਡੇ ਕੋਲ ਬਕਾਇਦਾ ਪ੍ਰੂਫ ਪਏ ਆ ਜੀ ਸਾਰੇ।
ਹਾਂ,
ਅੱਛਾ, ਛੇ ਲੱਖ ਬੈਂਕ ਵਾਲਾ ਪਿਆ,
ਹੂੰ
ਤੁਸੀਂ ਜਿਹਦੇ ਕੋਲ
ਛੇ ਲੱਖ ਇਹ ਇਹਨਾਂ ਤੋਂ ਮੈਂ ਫੜ ਕੇ ਦਿੱਤਾ,
ਵਿਆਜ
ਹੂੰ ਬਾਰਾਂ ਲੱਖ ਹੋ ਗਿਆ।
ਬੇਸ਼ੱਕ ਪੁੱਛ ਸਕਦੇ।
ਹਾਂ,
ਹਾਂਜੀ,
ਬਾਰਾਂ ਹੋ ਗਿਆ ਤੇ ਢਾਈ ਦੀਆਂ ਟੂਮਾਂ ਗਹਿਣੇ ਕਰਕੇ ਦਿੱਤੀਆਂ,
ਹੂੰ ਸਾਢੇ ਚੌਦਾਂ ਹੋ ਗਿਆ।
ਸਾਢੇ ਚੌਦਾਂ ਹੋ ਗਿਆ।
ਹਾਂ ਹਾਂ,
ਸੱਤ ਦੀ ਗਿਰਜੇ ਤੇ ਜ਼ਮੀਨ ਗਹਿਣੇ ਕੀਤੀ ਹੈ, ਸਾਢੇ ਚਾਰ ਦੀ ਇੱਜ਼ਤ ਕੀਤੀ ਹੈ।
ਬਸ ਵੀ ਬਾਬਾ ਸਹੀ ਸੀ ਦੱਸ ਯਾਰ, ਇਮਾਨਦਾਰੀ ਨਾਲ ਦੱਸ।
ਮੈਂ ਮੈਂ ਜਿਹੜੀ ਗੱਲ ਸੱਚ ਦੱਸੀ ਹੈ ਜੀ। ਇਹ ਹੁਣ ਭੈ- ਭੈਣ ਨੇ ਵੀ ਮੈਨੂੰ ਕਿਹਾ ਸਾਨੂੰ ਵਿਆਜ ਪੈਂਦਾ ਵੀ ਇਹ ਡੇਢ ਸਾਲ ਹੋ ਗਿਆ ਸਾਨੂੰ।
ਤੇ
ਇਹਨੂੰ ਨਾ ਤੂੰ ਭੈਣ ਬਣਾ ਕੇ ਤੇ ਜਵਾਕਾਂ ਨੂੰ ਕਹਿੰਦਾ ਸੀ ਤੂੰ ਮਾਮਾ ਮਾਮਾ, ਹੁਣ ਤੇਰੇ ਸਰੋਤਰ ਫਿਰੂਗਾ, ਤੈਨੂੰ ਦੱਸਤਾ।
ਹੂੰ ਹੂੰ ਮੈਂ ਜਿਹੜੀ ਗੱਲ ਸੱਚ ਕਹੂੰਗਾ, ਜਿੱਥੇ ਜਿੱਥੇ ਦੀ ਝੂਠ ਨਹੀਂ ਬੋਲਦਾ।
ਅਸੀਂ ਭੈਣ ਬਣਾ ਕੇ ਤੈਨੂੰ ਬੱਚੀਆਂ ਤੇ ਤਰਸ ਨਹੀਂ ਆਇਆ ਓਏ ਚਵਲ ਬੰਦਿਆ ਹੈ?
ਜਿਹੜੀ ਗ- ਗਲਤੀ ਹੋ ਗਈ ਜੀ, ਗਲਤੀ ਜਿਹੜੀ ਹੋ ਗਈ।
ਸਹੀ ਦੱਸ ਕਿੰਨੇ ਲੱਖ ਦੀ ਆ, ਬੋਲ, ਹੋਰ ਸੋਚ। ਜੇਲ੍ਹ ਚ ਪਾਏ ਆ ਤੂੰ ਪੈਸੇ?
ਥੱਲੇ ਕਰ ਲਾ ਹੱਥ ਦੋ ਮਿੰਟ।
ਇੱਕ ਨਾ ਸੋਟੀ ਲਿਆ ਮਾੜਾ ਜਿਹਾ, ਜੇ ਨਹੀਂ ਮੰਨਦਾ ਨਾ, ਸੱਚ ਸੱਚ ਦੱਸ ਓਏ।
ਨਹੀਂ, ਸੱਚ ਦੱਸੀ ਜਾਂਦਾ, ਜਿਹੜੀ ਗੱਲ ਸੱਚ ਆ।
ਹਾਂ, ਮੈਂ ਤੈਨੂੰ ਦੱਸਤਾ,
ਵਿਆਜ ਪਾ ਕੇ ਭੈਣ ਨੂੰ ਇਹਨੇ ਬਣਾਇਆ ਜੀ ਇਹਨਾਂ ਨੇ ਚੌਵੀ ਪੱਚੀ ਲੱਖ ਰੁਪਇਆ
ਵਿਆਜ ਪਾ ਕੇ ਬਣਾਇਆ ਬੀਬੀ ਕੇ ਵੱਖਰੇ ਆ?
ਨਹੀਂ, ਵਿਆਜ ਤੋਂ ਬਿਨਾਂ ਜੀ।
ਵਿਆਜ ਪਾ ਕੇ ਜੀ, ਵਿਆਜ ਪਾ ਕੇ।
ਵਿਆਜ ਤੋਂ ਬਿਨਾਂ ਵੀ ਮੇਰੇ
ਕਿੰਨੇ?
ਤੂੰ
ਸਹੀ ਸਹੀ ਦੱਸੋ ਤੁਸੀਂ ਵੀ।
ਮੈਂ ਵੀ ਮੇਰਾ ਆਪਾਂ ਨਾ ਮੈਂ ਝੂਠ ਮਾਰਾਂ, ਅੱਜ ਨਾ ਮਾਰਾਂ ਮੈਂ, ਕੱਲ ਮੇਰੇ ਕੋਲੇ ਪ੍ਰੂਫ ਹੋਏ, ਹੁਣ ਮੈਂ ਗੱਲ ਕਰਵਾ ਦਿੰਦੀ ਆ।
ਉਹ ਨਹੀਂ, ਪੰਦਰਾਂ ਲੱਖ ਰੁਪਇਆ ਬਾਬਾ ਬਣ ਗਿਆ। ਹੋਰ ਸੋਚ ਲੈ, ਕੋਈ ਨਹੀਂ, ਤੇਰੇ ਕੋਲ ਦੋ ਮਿੰਟ ਟਾਈਮ ਆ, ਕੋਈ ਲਏ ਹੋਣੇ ਆ।
ਸੱਚ ਸੱਚ ਦੱਸੂਗਾ ਬਾਬਾ ਬਾਈ, ਤੁਹਾਡੇ ਮੂਹਰੇ ਨਹੀਂ ਝੂਠ ਬੋਲਦਾ ਬਾਈ।
ਹਾਂ,
ਗੁਰੂ ਦੀਆਂ ਲਾਡਲੀਆਂ ਫੌਜਾਂ, ਨਹੀਂ ਝੂਠ ਬੋਲਦਾ ਤੁਹਾਡੇ ਹੈਗਾ ਜੀ।
ਪੰਦਰਾਂ ਲੱਖ ਰੁਪਇਆ ਹੋਰ ਨਹੀਂ ਫਿਰ ਪੱਚੀ ਤੇ ਦਸ ਦਾ ਫਰਕ ਬਹੁਤ ਆ ਯਾਰ।
ਹਾਂ, ਨਹੀਂ, ਪੱਚੀ ਫਿਰ ਵਿਆਜ ਪਾ ਕੇ ਤਾਂ ਬਣਨਾ ਹੀ ਬਣਨਾ ਜੀ ਇਹਨਾਂ ਦਾ। ਫਿਰ ਪੱਚੀ ਉਹ ਵਿਆਜ ਮੈਨੂੰ ਪੈਣਾ, ਇਹਨਾਂ ਨੇ ਵਿਆਜ ਤੇ ਲਏ।
ਇਹਨਾਂ ਨੇ ਵਿਆਜ ਤੇ ਪੈਸੇ ਲੈ ਕੇ ਤੇ ਤੈਨੂੰ ਇਹ ਤੇ ਤਰਸ ਨਹੀਂ ਆਇਆ ਓਏ?
ਗਲਤੀ ਹੋ ਗਈ, ਗਲਤੀ ਹੋ
ਹੈ, ਤਰਸ ਨਹੀਂ ਆਇਆ ਤੈਨੂੰ ਇਹਨਾਂ ਤੇ?
ਗਲਤੀ ਹੋ ਗਈ ਬਾਬਾ ਜੀ,
ਇੱਥੋਂ ਤੱਕ ਜੀ ਵੀਰ ਜੀ ਇਹਨਾਂ ਕੋਲ ਇੰਨੀ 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 ਬੇਰੁਖੀ ਨਾਲ ਸਾਡੇ ਨਾਲ ਪੇਸ਼ ਆਇਆ ਨਾ, ਇੰਨੀ ਬੇਰੁਖੀ ਨਾਲ, ਇੱਥੋਂ ਤੱਕ ਮੈਨੂੰ ਇਹ ਵੀ ਵਰਡ ਬੋਲਿਆ, ਕਹਿੰਦਾ ਤੂੰ ਭੌਂਕਦੀ ਆ।
ਬਾਬਾ ਜੀ ਗਲਤੀ ਹੋ ਗਈ।
ਮਤਲਬ ਕੀ ਹੈ ਭੌਂਕਦੀ ਦਾ?
ਨਹੀਂ ਪੁੱਤ, ਮੈਂ ਤਾਂ ਨਹੀਂ, ਮੈਂ ਤਾਂ ਮਾਮਾ ਜੀ ਕਹਿ ਕੇ ਤੁਹਾਨੂੰ।
ਤੈਨੂੰ ਯਾਰ ਤੈਨੂੰ ਤਰਸ ਨਹੀਂ ਆਇਆ?
ਨਹੀਂ, ਗਲਤੀ।
ਤੂੰ ਮਾਮਾ ਹੁੰਦਾ, ਤੂੰ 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 ਕਰਦਾ ਉਹ।
ਸਾਨੂੰ ਰੋਣਾ ਆ ਰਿਹਾ ਸਾਨੂੰ, ਜਿਹੜੇ ਲੋਕ ਸਾਨੂੰ ਕਹਿੰਦੇ ਆ ਨਾ ਤੁਸੀਂ ਸਮਝੌਤੇ ਕਰਦੇ ਆ, ਸਾਨੂੰ ਗੁੱਸਾ ਚੜ ਰਿਹਾ ਮੈਨੂੰ ਇਸ ਬੰਦੇ ਤੇ ਬਹੁਤ ਵੀ ਮੈਂ। ਉਹਨਾਂ ਦਾ ਕੀ ਚੱਕਰ ਸੀ?
ਉਹਨਾਂ ਦਾ ਵੀ ਇਹੀ ਚੱਕਰ ਸੀਗਾ ਜੀ।
ਕਿੰਨਾਂ ਨੇ ਠੱਗੀ ਮਾਰੀ ਹੈ ਜੀ?
ਖਾਰੇ ਪਿੰਡ ਤੋਂ ਦੱਸੋ ਨਾਂ ਕੀ ਸੀ ਉਹਨਾਂ ਦਾ?
ਉਹਨਾਂ ਦਾ ਚੰਨੂ ਜੀ।
ਹੋਰ ਨਾਂ ਦੱਸ ਕੀ ਸੀ ਫਿਰ?
ਹੋਰ ਤਾਂ ਨਹੀਂ, ਇਸ ਚੰਨੂ ਹੀ ਕਹਿੰਦੇ ਨਾ।
ਇਹ ਇੱਕ ਦੁਸਾਂਝ ਵਾਲੇ ਵੀ ਕਹਿਣਾ ਹੁੰਦਾ ਸੀ ਬਈ।
ਨਹੀਂ, ਉਹ ਤਾਂ ਪੁੱਤ ਮੇਰਾ ਝੂਠ ਸੀਗਾ, ਉਹ ਤਾਂ ਸਾਹ ਤੋਂ ਕੁਛ ਨਹੀਂ ਸੀਗਾ।
ਹਾਂ, ਤੇ ਫਿਰ ਕਿਉਂ?
ਤੂੰ
ਕੀ ਕੀਤਾ ਪੈਸਿਆਂ ਦਾ? ਕੀ ਕੀਤਾ ਇੰਨੇ ਪੈਸਿਆਂ ਦਾ?
ਪੈਸੇ ਘਰੇ ਜੀ ਬਸ ਕੋਈ ਸੁੱਖਾਂ ਤੇ ਲਾਗੇ, ਕੁਛ ਨੂੰ ਲੱਗੀ ਗਈ ਜੀ ਸਾਰੇ।
ਵਿਆਹ ਦੂਜੀ ਵਾਰ ਕਰਾਇਆ?
ਸੁੱਖਾ ਇੰਨੇ
ਅਹ ਵਿਆਹ ਦੂਜੇ ਵਾਰੇ ਇਹਨਾਂ ਨੇ ਕਰਾ ਕੇ ਦਿੱਤਾ ਜੀ, ਨਾਲ ਨਾਲ ਹੀ ਗਏ ਸੀ।
ਸ਼ਰਮ ਨਹੀਂ ਆਈ ਤੇਰਾ ਘਰ ਵਸਾਇਆ ਓਏ?
ਘਰ ਵਸਾਇਆ ਜੀ।
ਹੈ
ਗਲਤੀ ਜਿਹੜੀ ਹੋ ਗਈ
ਤੂੰ ਤਾਂ ਰੋਲ ਕੇ ਧਰਤੇ ਆ ਓਏ।
ਹੈ ਤੇਰੇ ਧੀਆਂ ਕਿੰਨੀਆਂ?
ਇੱਕੋ ਹੀ ਹੈ।
ਪੁੱਤ ਮਰ ਗਿਆ ਸੀ, ਤੈਨੂੰ ਸ਼ਰਮ ਨਹੀਂ ਆਈ?
ਇਹ ਹੈ ਨਹੀਂ ਜੀ, ਮਰ ਗਿਆ।
ਪੁੱਤ ਲੋਕੀ ਰੱਬ ਤੋਂ ਮੰਗਦੇ ਆ, ਤੂੰ ਚਿੱਟੇ 'ਚ ਮਰ ਗਿਆ ਤੇਰਾ
ਮਰਿਆ ਕਿਵੇਂ ਉਹ?
ਚੱਟਾ ਲਾ ਕੇ
ਪੁੱਤ, ਤੈਨੂੰ ਸਜ਼ਾ ਦਿੱਤੀ ਰੱਬ ਨੇ, ਤੁਸੀਂ ਫੇਰ ਇਹ ਕੁਛ ਕਰਦੇ ਹੋ।
ਤੈਨੂੰ ਸਜ਼ਾ ਦਿੱਤੀ ਰੱਬ ਨੇ।
ਦੱਸ ਉਹ ਕਿਵੇਂ ਕਿਵੇਂ ਬਣਾਇਆ? ਆ ਆ ਆ ਗੋਲ ਰੱਖਿਆ ਹੀ ਨਾ ਤੂੰ।
ਚੱਲ।
ਵਿੱਚ ਰੱਖ ਦਿੱਤਾ ਜੀ।
ਚੱਲ ਉੱਥੇ ਕੀ ਕਿਵੇਂ ਬਣਾਇਆ ਦੱਸ, ਆ ਜਾ ਦੱਸ, ਖੋਲ ਬੂਆ।
ਉਹ ਆਪ ਹੀ ਖੋਲ। ਉਹ
ਆ ਆ ਕਿਵੇਂ ਬਣਾਇਆ ਇਹਨਾਂ ਦੇ ਘਰੇ?
ਇਹ ਜੀ ਬੰਤਾ ਕਰਾਈ ਹੈ ਜੀ, ਬਾਕੀ ਸੇਵਾ ਕਰ ਲਿਆ ਕਰੋ ਤੁਸੀਂ।
ਨਹੀਂ ਮੰਨਤਾ ਕਰਾਈ ਐ।
ਹਾਂਜੀ।
ਪੀਰ ਆ ਕੁਛ ਕਹਿੰਦੇ ਆ ਵੀ ਵੀਹ ਵੀਹ ਲੱਖ ਦੀਆਂ ਠੱਗੀਆਂ ਮਾਰੋ।
ਉਹ ਸਿਫਤਾਂ ਦੇ ਵਿੱਚ ਨਹੀਂ ਗਲਤ।
ਆ ਤੂੰ ਘਰੇ ਬਣਾ ਗਿਆ ਉਹਨਾਂ ਦੇ ਏਡੀ ਉਹ ਕਬਰ ਕੀ ਬਣਾ, ਕੀ ਹੈ ਚੀਜ਼, ਦਰਗਾਹ ਕੀ ਬਣਾਈ ਹੈ?
ਬਾਬੇ ਗਿਆਰ੍ਹਵੀਂ ਦੀ ਜਗ੍ਹਾ ਮੈਂ ਸੇਵਾ ਕਰਦਾ।
ਨਹੀਂ ਸੇਵਾ ਕਰ ਲੈਣੀ ਹੈ, ਠੀਕ ਹੈ।
ਨਹੀਂ ਤੇ ਤੂੰ ਚੱਪਲਾਂ ਪਾ ਕੇ ਤਾਂ ਤੂੰ ਅੰਦਰ ਆਈ ਜਾਂਦਾ।
ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਤੁਸੀਂ ਵਹਿਮ ਭਰਮ ਚ ਪਾ ਕੇ ਤੋੜਾ ਕਿੱਥੇ ਨੱਪਿਆ ਇਹਨੂੰ ਹੈ?
ਉਹ ਬੈਟਰੀ ਟਾਰਚ ਲੈ ਕੇ ਜਾਂ ਟੋਆ ਪੱਟ ਕੇ ਜੀ, ਜਾਂ ਟੋਆ ਪੱਟ ਕੇ ਜੀ, ਉਸ ਤੋਂ ਬਾਅਦ ਵਿੱਚ ਸਮਾਨ ਰੱਖ ਦਿੰਦਾ ਸੀ।
ਆ ਸੱਪ ਜੇ ਬਣਾਏ ਐ, ਤੂੰ ਬਣਾਏ ਸੀ?
ਇਹ ਮਾਇਆ ਜੀ ਇਹਨਾਂ ਦਾ।
ਕਾਹਤੋਂ ਬਣਾਏ ਸੀ ਸੱਪ?
ਆਹ ਵੇਖੋ ਜੀ,
ਕਾਹਤੋਂ ਬਣਾਏ ਸੀ?
ਇਹ ਗੁੱਗਾ ਪੱਪੂ ਚਲਾਤੇ ਜੀ।
ਨਹੀਂ ਗੁੱਗਾ ਕਹਿੰਦਾ ਵੀ ਆਹ ਖਜ਼ਾਨੇ ਕੱਢ ਕੇ ਦਿਓ ਹੈ।
ਨਹੀਂ ਜੀ, ਨਹੀਂ ਜੀ।
ਆਹ ਵੇਖ ਲਓ। ਅੱਛਾ, ਇੱਥੋਂ ਤੋੜਾ ਕੱਢਿਆ ਸੀਗਾ ਵੀ ਇਹ ਨਕਲੀ ਸੋਨਾ।
ਹਾਂ,
ਬੀਬੀ ਆ ਇੱਥੇ, ਇੱਥੇ ਗੱਲ ਕਰ।
ਆ ਗਈ ਵੀਰ ਜੀ, ਆ ਗਈ। ਹਾਂਜੀ।
ਇਹਨੇ ਕੀ ਨੱਪਿਆ ਸੀ ਪਹਿਲਾਂ?
ਇੱਥੇ ਇਹਨੇ ਟੋਆ ਪਟਾ ਕੇ ਤੋੜਾ ਲੱਭਿਆ।
ਟੋਆ ਪਟਾ ਕੇ ਜੀ, ਚ ਟੋਆ ਤੋਂ ਤੋਂ ਦੂਜਾ ਘੜਾ ਕੱਟਿਆ ਜੀ ਇੱਥੇ।
ਹੋਰ ਕਿੰਨੇ ਕਿੰਨੇ ਘਰਾਂ ਚ ਇਹੋ ਜਿਹੀਆਂ ਠੱਗੀਆਂ ਮਾਰੀਆਂ ਓਏ? ਦੱਸ
ਬਸ ਉਹ ਇੱਕ ਚੱਦੂ ਸੀਗਾ ਜੀ, ਇਹ ਜੀ ਬਸ।
ਹੋਰ ਵੀ ਐ।
ਕਿੰਨੇ ਕਿੰਨੇ ਦੀ ਸੀ?
ਆ ਡੰਡਾ ਲਿਆ ਕੁੜੀਏ, ਫੜਾ ਪੁੱਤ ਨੂੰ, ਮੈਂ ਦੱਸਦਾ ਇਹਨੂੰ।
ਆ ਦੋ ਫੜ ਕੇ ਲਿਆ ਆਵੇ ਪੈ ਸਾਡੇ ਆਵੇ ਆ।
ਸੰਗਤ ਵੀ ਦੱਸੂਗੀ ਵੀ ਜਿਹੜੀ ਤੇਰੇ ਨਾਲ ਉੱਥੇ ਜਿੰਨਾਂ ਨਾਲ ਮਾਰੀ ਠੱਗੀ, ਤੂੰ ਮੂੰਹ ਦੇ ਕੇ ਡਰਦੇ ਨਹੀਂ ਬੋਲਦੇ।
ਦੱਸ ਦੱਸ ਫਿਰ ਇਹ ਚ ਕਿਵੇਂ ਰੱਖਦਾ ਰਿਹਾ ਤੌੜਾ ਨੱਪ ਕੇ?
ਇਹਦੇ ਵਿੱਚ ਜੀ ਰੇਖੇ ਚ ਪਾ ਕੇ ਤੇ ਵਿੱਚ ਛੱਡ ਦਿੰਦਾ ਸੀਗਾ, ਜਦੋਂ ਪਾਸੇ ਹਟ ਜਾਂਦਾ ਸੀ।
ਤੁਹਾਨੂੰ ਪਤਾ ਲੱਗਿਆ?
ਨਹੀਂ ਜੀ, ਸਾਨੂੰ ਨਾ
ਤੁਸੀਂ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਲੋਕਾਂ ਨੂੰ।
ਵੀਰ ਜੀ ਜਦੋਂ ਸਾਨੂੰ
ਅਸੀਂ ਰੋ ਪਿੱਟ ਕੇ ਮਰ ਗਏ, ਅਸੀਂ ਕਿਸੇ ਤੋਂ ਕੀ ਲੈ ਲਿਆ, ਕੀ ਲੈਣਾ ਅਸੀਂ ਕਿਸੇ ਤੋਂ?
ਨਹੀਂ ਵੀਰ ਜੀ, ਨਹੀਂ, ਕੁਛ ਨਹੀਂ ਲਿਆ। ਮੇਰੀ ਗੱਲ ਸੁਣ ਵੀਰ ਜੀ, ਜੇ ਅਸੀਂ ਇਹਦੇ ਭਰੋਸਾ ਕਰ ਲੈਣੇ, ਇਹ ਕੰਮ ਸੀ ਸਾਡੇ ਨਾਲ।
ਸਵਾਲ ਕਰ ਸਕਦੀ?
ਕਰ ਕਰ ਕੋਈ
ਜਿਹੜੀ ਆ ਕਬਰ ਆ, ਕਬਰ ਤੂੰ ਮੰਨਦਾ ਤਾਂ ਗਿਆਰ੍ਹਵੀਂ ਵਾਲੇ ਪੀਰ ਨੂੰ ਆ, ਇੱਥੇ ਦਫਨਾਈ ਦੱਸ ਕਿਹਦੀ ਹੋਈ ਆ ਮੈਨੂੰ?
ਹਾਂਜੀ, ਕਿਸੇ ਦੀ ਨਹੀਂ।
ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ?
ਇਹਦਾ ਸੇਵਾ ਕਰਨੀ
ਸੇਵਾ ਕਿਵੇਂ ਹੋ ਜੂਗੀ?
ਨਹੀਂ, ਇੱਕ ਇੱਕ ਮਿੰਟ, ਇੱਕ ਮਿੰਟ। ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਬੂਟ ਪਾ ਕੇ ਇੱਥੇ ਆਈ ਜਾਂਦਾ, ਅਸੀਂ ਤਾਂ ਚੱਪਲਾਂ ਲਾ ਕੇ ਆਏ ਸਤਕਾਰ ਨਾਲ।
ਇੱਥੇ ਕਿਹੜਾ ਕੁਛ ਹੈਗਾ ਜੀ?
ਹੈ ਹਾਂ
ਇਹਨੂੰ ਪਤਾ ਹੀ ਆ ਵੀ ਇੱਥੇ ਕੁਛ ਨਹੀਂ।
ਭੁਲੇਖਾ ਭੁਲੇਖਾ।
ਹੈ
ਇਹ ਢੌਂਗੀ ਸਾਧੂ ਆ ਸ਼ਰੇਆਮ। ਇਹਨਾਂ ਨੂੰ ਕੋਈ ਦਰਗਾਹ ਨਾਲ ਨਹੀਂ ਹੁੰਦਾ, ਕੋਈ ਪੀਰ ਫਕੀਰ ਦੀ ਫੋਟੋ ਨਾਲ ਨਹੀਂ ਹੁੰਦਾ, ਦੇਵੀ ਦੇਵਤੇ ਦੀ। ਅਸੀਂ ਤਾਂ ਕਿਤੇ ਵੀ ਗਏ ਨਾ, ਅਸੀਂ ਚੱਪਲ ਲਾਹ ਕੇ ਪੈਰ ਧੋ ਕੇ ਅੰਦਰ ਜਾਂਦੇ, ਜਰਾਬ ਲਾਹ ਕੇ। ਇਹ ਢੌਂਗੀ, ਇਹ ਕੁੱਤਾ ਇੱਥੇ ਅੰਦਰ ਵੜਿਆ ਤੇ ਇਹਨੇ ਚੱਪਲਾਂ ਅੰਦਰ ਲੈ ਕੇ ਵੜਿਆ।
ਨਹੀਂ ਜੀ, ਭੁਲੇਖ ਭੁਲੇਖੇ ਨਾਲ ਵੜ ਗਿਆ ਜੀ ਉਹਨੂੰ ਮੈਂ
ਨਹੀਂ, ਇੱਕ ਮਿੰਟ, ਵੜਿਆ ਤਾਂ ਸੀ ਨਾ ਅੰਦਰ ਹੁਣ ਤੂੰ।
ਤੈਨੂੰ ਤੇ ਤੂੰ ਜਿਹਦੀ ਸੇਵਾ ਕਰਦਾ ਤੈਨੂੰ ਇਹ ਨਹੀਂ ਪਤਾ ਸੇਵਾ ਕਿਹਦੀ ਕਰਦਾ ਤੂੰ?
ਬਾਬਾ ਜੀ ਮੈਂ ਤੁਹਾਡੀ ਨਹੀਂ, ਮੈਂ ਭੁਲੇਖੇ ਨਾਲ ਵੜ ਗਿਆ ਜੀ ਉਹਨੂੰ। ਮੈਂ ਮਾਤਾ ਦੀ ਕਰਦਾ ਕਾਲੀ।
ਕਾਲਕਾਂ ਦੇ ਕਿੰਨੇ ਰੂਪ ਆ?
ਚਾਰ ਰੁਪਏ ਜੀ।
ਕਿਹੜੇ ਕਿਹੜੇ ਰੂਪ ਆ?
ਮਾਤਾ ਭਦਰ ਕਾਲੀ, ਸ਼ਮਸ਼ਾਨ ਦੀ ਕਾਲੀ ਤੇ ਮਹਾਂ ਕਾਲੀ।
ਹੂੰ ਹੂੰ ਹੋਰ ਚੌਥਾ?
ਇੱਕ ਵਿੱਚ।
ਹੁਣ ਤੂੰ ਖਵਾਜੇ ਦੀ ਕੜਾਹੀ ਦੇ ਕੇ ਆਇਆ, ਖਵਾਜਾ ਅਜਮੇਰ ਸ਼ਰੀਫ ਜਗ੍ਹਾ ਬਣੀ ਹੈ, ਬੜੀ ਸਤਿਕਾਰਯੋਗ ਹੈ, ਦੁਨੀਆ ਸੀਸ ਝੁਕਾਉਂਦੀ ਉੱਥੇ।
ਹਾਂਜੀ,
ਖਵਾਜਾ ਤੈਨੂੰ ਖਵਾਜਾ ਪੀਰ ਕਹਿੰਦਾ ਵੀ ਇਹ ਕੜਾਈਆਂ ਦੇ ਕੇ ਲੋਕਾਂ ਨਾਲ ਠੱਗੀਆਂ ਮਾਰ? ਨਹੀਂ, ਕਿਹੜਾ ਪੀਰ ਕਹਿੰਦਾ ਮੈਨੂੰ ਦੱਸੋ?
ਨਹੀਂ, ਕੋਈ ਨਹੀਂ
ਇਲਾਜ ਕਰਦਾ ਤੂੰ?
ਇਲਾਜ ਨਹੀਂ ਮੈਥੋਂ ਨਹੀਂ ਹੁੰਦਾ ਜੀ, ਮੈਂ ਤਾਂ ਸਾਹ ਚੱਕ
ਕਿੰਨੇ ਲੋਕਾਂ ਦੇ ਇਲਾਜ ਕਰ ਕਰ ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ, ਲੋਕਾਂ ਦੀ ਮਾਨਸਿਕ ਤੌਰ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਤੁਸੀਂ ਯਾਰ।
ਬੋਲ ਬੋਲ ਕੇ ਤਾਂ ਦੱਸ ਯਾਰ।
ਸਰਟੀਫਿਕੇਟ ਬਣਿਆ ਤੇਰਾ ਕੋਈ ਗੱਦੀ ਦਾ?
ਨਹੀਂ ਬਣਿਆ, ਨਹੀਂ ਬਣਿਆ।
ਅਸੀਂ ਇਹਨਾਂ ਦੇ ਖਿਲਾਫ ਲੜਦੇ ਆਂ। ਆ ਸੁਣ ਲਓ, ਜਿਹੜੇ ਗੰਦ ਪਾ ਰਹੇ ਨੇ ਮੁੰਡਿਆਂ ਤੋਂ ਜਨਾਨੀਆਂ ਬਣ ਬਣ ਲੋਕਾਂ ਨੂੰ ਕਹਿੰਦੇ ਸਾਡੇ ਤੇ ਮਾਤਾ ਆ ਗਈ, ਦੇਵੀਆਂ ਆ ਗਈਆਂ। ਸਾਡਾ ਤੁਸੀਂ ਸਾਥ ਕੀ ਦੇਣਾ ਸੀ? ਤੁਸੀਂ ਸਾਨੂੰ ਬਦਨਾਮ ਕਰਕੇ ਰੱਖਤਾ ਵੀ ਸਮਝੌਤੇ ਕਰ ਲਏ। ਇੱਥੇ ਕਾਰਵਾਈ ਕਰਾਉਣੀ ਹੈ ਫੁੱਲ, ਇਹ ਤੋਂ ਸਾਰੇ ਪੈਸੇ ਵਸੂਲਣੇ ਆ।
ਇਹ ਬੀਬੀ ਹਰਾਂ ਤੂੰ ਕਿੰਨੇ ਲੱਖ ਦੀ ਠੱਗੀ ਮਾਰੀ ਹੈ? ਤੂੰ ਆਪਦੇ ਮੂੰਹ ਕਿੰਨੀ ਦੱਸ।
ਪੰਦਰਾਂ ਲੱਖ ਹੋਊਗਾ ਜੀ।
ਪੰਦਰਾਂ ਲੱਖ ਦੀ?
ਹਾਂਜੀ।
ਪੰਦਰਾਂ ਲੱਖ ਦੀ ਤੂੰ ਮਾਰੀ ਠੱਗੀ ਇਹਨਾਂ ਤੋਂ।
ਹਾਂ, ਬਾਕੀ ਇਹਨਾਂ ਦਾ ਵਿਆਜ ਵੀ ਪੈ ਕੇ।
ਠੀਕ ਹੈ।
ਹਾਂ,
ਤੇ ਖਾਰੇ ਵਾਲਿਆਂ ਤੋਂ ਕਿੰਨੇ ਦੀ ਲੱਖ ਦੀ ਮਾਰੀ ਠੱਗੀ?
ਉਹਨਾਂ ਸਾਢੇ ਤਿੰਨ ਸੀਗਾ ਜੀ ਉਹਨਾਂ ਦਾ।
ਸਾਢੇ ਤਿੰਨ ਦੀ?
ਹਾਂਜੀ।
ਠੀਕ ਹੈ।
ਜਿਹੜੇ ਦਸਾਂਝ ਵਾਲੇ ਕਹਿੰਦੇ ਉਹ ਕਿੱਥੇ ਆ?
ਉਹਨਾਂ ਦਾ ਕੇਸ ਕਿਵੇਂ ਚੱਲਦਾ ਤੇਰੇ ਨਾਲ?
ਉਹਨਾਂ ਦਾ ਕੋਈ ਨਹੀਂ, ਉਹਨਾਂ ਦਾ ਕਿਸ ਪੈ ਉਹਨਾਂ ਨੇ ਚੈੱਕ ਲਾਇਆ ਜੀ ਮੇਰੇ।
ਚੈੱਕ ਦਿੱਤਾ ਹੀ ਤੂੰ?
ਹਾਂ, ਚੈੱਕ ਦਿੱਤਾ ਸੀ ਉਹਨਾਂ ਨੇ, ਚੈੱਕ ਦਾਲ ਚਲਾਤਾ ਉਹ।
ਨਹੀਂ, ਉਹਨਾਂ ਨੇ ਤਾਂ ਲਾਉਣਾ ਹੀ ਹੈ, ਉਹ ਕੀ ਕਰਨ ਲੋਕ?
ਹਾਂ ਹਾਂ
ਪਹਿਲਾਂ ਤਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ, ਜਿਹੜੇ ਲੋਕ ਗੁੰਮਰਾਹ ਹੋ ਕੇ ਇਹਨਾਂ ਚੌਂਕੀ ਦਾ ਚੌਂਕੀਆਂ ਤੇ ਜਾਂਦੇ, ਇਹਨਾਂ ਦੇ ਢੋਂਗੀ ਸਾਧਾਂ ਦੇ। ਸਭ ਤੋਂ ਪਹਿਲਾਂ ਨਾ ਇਹ ਜਦੋਂ ਇਹਨੂੰ ਮਤਲਬ ਪਰਿਵਾਰ ਨੂੰ ਗੁੰਮਰਾਹ ਕੀਤਾ, ਇਹਨੇ ਸਭ ਤੋਂ ਪਹਿਲਾਂ ਕੀ ਕਿਹੜੇ ਤਵੀਤ ਕੱਢੇ ਸੀ?
ਕੋਈ ਨੱਪਿਆ ਹੋਵੇ ਯਾਰ।
ਹਾਂਜੀ,
ਤਵੀਤ ਰੱਖੇ ਕਦੋਂ ਸੀ?
ਤੁਰਤੀ ਰੱਖੀ ਸੀ।
ਪਹਿਲਾਂ ਉਹਦੇ ਰੱਖ ਕੇ, ਮੈਂ ਤੈਨੂੰ ਬੀਬੀ ਕਿਹਾ ਸੀ ਨਾ
ਹਾਂ, ਉਹਦੇ ਕੋਲ
ਵੀਰ ਜੀ ਮੈਂ
ਵੀ ਤੁਰਤ ਇਹਨਾਂ ਨੇ ਰੱਖੇ ਆ, ਰੱਖ ਕੇ ਸ਼ੀਸ਼ੀ ਕੱਢੀ ਐ। ਸ਼ੀਸ਼ੀ ਕਿੱਥੋਂ ਲਈ ਸੀ ਉਹ? ਓਏ ਪੁਰਾਣੀ ਸ਼ੀਸ਼ੀ ਲਈ ਸੀ?
ਉਹ ਘਰੋਂ ਲਿਆ ਸੀ। ਹਾਂਜੀ ਹਾਂਜੀ।
ਕਿੱਥੇ ਨੱਪੀ ਸੀ? ਚੱਲ ਚੱਲ
ਆਹ ਵੇਖ ਲਓ,
ਆਹ ਵੇਖ ਲੈ,
ਸੋਨਾ ਪਿਆ।
ਆ ਦੇ ਲੈ ਕੇ
ਯਾਰ, ਤੁਸੀਂ ਜਮਾਂ ਹੀ ਯਾਰ ਬੇੜਾ ਕਰਕੇ ਕਰਤਾ, ਇੱਕ ਨਸ਼ਿਆਂ ਦਾ ਦਰਿਆ, ਇੱਕ ਤੁਹਾਡਾ ਪਖੰਡ ਦਾ ਦਰਿਆ ਯਾਰ, ਲੋਕਾਂ ਨੂੰ ਗੁੰਮਰਾਹ ਕਰ ਰਹੇ।
ਇੱਥੇ ਇੱਥੇ
ਕਿੱਥੋਂ
ਆਹ ਵੇ ਵੀਰ ਜੀ, ਆਹ ਟੋਆ ਬਣੇ ਪਿਆ।
ਹਾਂ, ਹਾਂਜੀ ਹਾਂਜੀ।
ਆਹ ਟੋਆ ਪੱਟਿਆ ਸੀਗਾ? ਅੱਛਾ, ਟੋਆ ਕਿੰਨਾ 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 ਡੂੰਘਾ ਪੱਟਿਆ ਹੈ?
ਚਾਰ ਚਾਰ ਕੁ ਫੁੱਟ ਪੱਟੇ, ਚਾਰ ਫੁੱਟ
ਚਾਰ ਫੁੱਟ ਨੱਪਿਆ। ਤੇ ਤਵੀਤ ਕਿੱਥੋਂ ਲਿਆਂਦੇ ਸੀ?
ਵੀਰ ਕੋਲੇ ਸੀ, ਜੇਬ ਚ ਬਾਹਰ ਪਾ ਕੇ ਸ਼ੀਸ਼ੀ ਨੂੰ ਵਿੱਚ ਹੀ ਪਾ ਕੇ ਲਿਆ ਸੀ।
ਘਰੋਂ? ਤੇ ਸ਼ੀਸ਼ੀ ਵਿੱਚ, ਮਤਲਬ ਸ਼ੀਸ਼ੀ ਨੱਪਦੀ, ਮਤਲਬ ਸਭ ਤੋਂ ਪਹਿਲਾਂ ਕੰਮ ਇੱਥੋਂ ਸ਼ੁਰੂ ਹੋਇਆ।
ਹਾਂਜੀ, ਇੱਥੋਂ ਜੀ। ਹਾਂਜੀ,
ਆ ਵੇਖ ਲਓ, ਬੂਹੇ ਦੇ ਵਿੱਚੋਂ ਇਹਨੇ ਮਤਲਬ ਪਹਿਲਾਂ ਤਵੀਤ ਨੱਪ ਕੇ ਸ਼ੀਸ਼ੀ ਕੱਢ ਕੇ, ਮਤਲਬ ਲੋਕੋ ਸਮਝ ਜੋ। ਹੁਣ ਆਪਾਂ ਪਟਾਉਣੇ ਆ ਇਹਦੇ ਤੋਂ ਪਹਿਲਾਂ ਘੜਾ।
ਜਿਹੜਾ ਖਾਲੀ ਨ- ਨੱਪਿਆ ਵਿੱਚ।
ਹਾਂ ਹਾਂ ਹਾਂ,
ਹਾਂਜੀ, ਉਹ ਵੀ ਇਸੇ ਲਈ ਹੈ ਜੀ, ਉਹ ਵੀ ਨਵੇਂ, ਉਹ ਵੀ ਇਸੇ ਲਈ।
ਠੀਕ। ਕੀ ਟੰਗ ਆਏ? ਆਹ ਕਾਲੀ ਜਿਹੀ ਜਿਹੜਾ
ਇਹ ਕੀ ਦੱਬਿਆ ਓਏ?
ਇਹ ਤਵੀਤ ਹੈ ਜੀ।
ਇਹ ਕਿੱਥੋਂ ਲਿਆਂਦੇ ਸੀ?
ਇਹਦਾ ਉਹ ਬਣਾ ਕੇ ਦਿੱਤੀ ਸੀ ਵੀ ਕੁਛ ਨਹੀਂ ਦਾ ਮੁੰਡਾ।
ਨਹੀਂ ਨਹੀਂ, ਮੈਨੂੰ ਇਹ ਦੱਸ ਪਹਿਲਾਂ, ਇੱਧਰ ਇਹਦੀ ਬੁੱਥੀ ਕਰ।
ਵੀ ਇਹ ਉਹੀ ਬਣਾਇਆ।
ਨਹੀਂ ਨਹੀਂ, ਇਹਨਾਂ ਤਵੀਤਾਂ ਨਾਲ ਕੀ ਹੁੰਦਾ?
ਇਹਨਾਂ ਨਾਲ ਹੁੰਦਾ ਤਾਂ ਕੁਛ ਨਹੀਂ ਇਹਨਾਂ ਨਾਲ।
ਕੀ ਕਿਹਾ ਸੀ ਤੁਹਾਨੂੰ ਬੀਬੀ, ਕੀ ਹੋਊਗਾ?
ਹਾਂਜੀ ਹਾਂਜੀ ਵੀਰ ਜੀ, ਸੱਚੀ ਹੈ ਗੱਲ ਤੁਹਾਡੀ।
ਨਹੀਂ, ਕੀ ਕਿਹਾ ਸੀ ਤੁਹਾਨੂੰ ਵੀ ਤਵੀਤ ਬੰਨਣ ਨਾਲ ਕੀ ਹੋਊ? ਕੀ ਕਿਹਾ ਸੀ ਉਹ?
ਕੁਛ ਨਹੀਂ ਹੁੰਦਾ ਜੀ।
ਅੱਛਾ, ਇਹ ਉਹੀ ਪਖੰਡ ਹੀ ਬਣਾਇਆ।
ਬੰਨੇ ਕਿਉਂ ਆ?
ਹਾਂਜੀ ਹਾਂਜੀ।
ਚੱਲ ਜਿਹੜਾ
ਬੰਨੇ ਕਿਉਂ ਆ ਯਾਰ, ਇਹ ਦੱਸ।
ਬੰਨੇ ਵੀ ਕੋਈ ਚੀਜ਼ ਦਾ ਪਹਿਰਾ ਨਹੀਂ ਲੱਗੇ ਜੀ, ਬਸ ਕੱਲਾ ਡਰਾਮਾ ਕੀਤਾ।
ਆ ਤੇ ਤੂੰ ਹੁਣ ਹੁਣ ਮੁੱਕਰੀ ਜਾਂਦਾ ਵੀ ਇੱਥੇ ਚੀਜ਼ਾਂ ਕਿਉਂ ਲੋਕਾਂ ਨੂੰ।
ਨਹੀਂ ਜੀ, ਚੀਜ਼ ਨਹੀਂ, ਮੈਂ ਤਾਂ ਕੋਈ ਕਹੇ ਵੀ ਚੀਜ਼ਾਂ ਆਉਂਦੀਆਂ ਕਰਕੇ ਤੇ- ਤੇ- ਵੀ ਡਰਦੇ ਕਰਕੇ ਸੀ।
ਹੁਣ ਲਵਾ ਖਾ ਪਹਿਰਾ ਆਪਦੇ ਤੇ
ਨਹੀਂ ਜੀ।
ਚੱਲ ਜਿਹੜਾ ਘੜਾ ਡੱਬਿਆ ਉਹ ਕੱਢ, ਹੁਣ ਸਾਹਮਣੇ ਤੁਹਾਡੇ ਕਢਾਉਣ ਲੱਗਿਆ।
ਲਵਾ ਲਾ।
ਆਜੋ, ਆ ਜਾ।
ਤੇ ਘਰੇ ਨਾ ਉਹਦੇ ਟਰੰਕ ਦੇ ਵਿੱਚ ਇੱਕ ਸੱਪ ਆ, ਠੀਕ ਆ, ਉਹਦੇ ਨਾਂ ਤੇ ਸਾਨੂੰ ਡਰਾ ਰਿਹਾ, ਆਖੇ ਦੇਵਤਾ ਨਹੀਂ
ਹੂੰ।
ਦੱਸ ਉਹ ਕਿਹੜਾ ਸੱਪ ਆ?
ਮੰਨਦਾ।
ਉਹ ਤਾਂ ਵੈਸੇ ਰੱਖਿਆ ਹੀ ਘਰੇ।
ਇਹ ਕਾਹਦਾ ਸੱਪ ਬਣਾਇਆ ਉਹ?
ਉਹ ਤਾਂ ਸੱਪ ਸੱਚੀ ਮੁੱਚੀ ਦਾ ਜੀ।
ਤੇ ਜ਼ਹਿਰ ਜੂਰ ਉਹਦਾ?
ਸੱਚੀ ਮੁੱਚੀ ਦਾ ਘਰੇ ਸੱਪ ਰੱਖ ਕੇ ਡਰਾਉਣਾ ਹੈ।
ਹਾਂਜੀ। ਬਸ ਕੱਲਾ ਜੀ, ਬਸ ਕੱਲਾ ਵਹਿਮ ਭਰਮ ਬਸ।
ਇਹ ਵੀ ਤੇਰੇ ਕਾਨੂੰਨ ਚ ਨਹੀਂ।
ਭਾਈ ਕਿੱਦੇ ਯਾਰ ਲੋਕ ਯਾਰ ਬੇਵਕੂਫ ਯਾਰ।
ਹਾਂ, ਇਹ ਵੀ ਤੇਰੇ ਕਾਨੂੰਨ ਚ ਨਹੀਂ ਵੀ ਕਿਸੇ ਜਾਨਵਰ ਨੂੰ ਤੂੰ ਕੈਦ ਕਰ ਲੈ।
ਨਹੀਂ ਨਹੀਂ, ਕੈਦ ਕਰਕੇ ਡਰਾਉਣਾ, ਗੁੰਮਰਾਹ ਕਰਨਾ ਹੈ।
ਨਹੀਂ ਨਹੀਂ, ਤੇ ਸ- ਜ਼ਹਿਰ ਜੂਰ ਉਹਦਾ ਕਢਾਇਆ ਤੂੰ ਜੋਗੀ ਤੋਂ?
ਜ਼ਹਿਰ ਕਢਾ।
ਦੰਦ ਨਿਕਲ ਜਾਂਦੇ ਆ ਦੰਦ।
ਇੱਕ ਤਾਂ ਸੱਪ ਤੂੰ ਜੇਲ੍ਹੋਂ ਆ ਕੇ ਨਾ, ਜਦੋਂ ਜੇਲ੍ਹ ਚੋਂ ਆ ਗਿਆ, ਸੱਪ ਛੱਡਣਾ ਉਹ।
ਯਾਰ ਕਮਾਲ ਹੀ ਹੋ ਗਈ।
ਹੁਣੇ ਛਡਵਾਓ ਜੇ।
ਨਹੀਂ, ਸੱਪ ਤੇਰੇ ਘਰੇ ਵੀ ਰੱਖੀ ਬਿਠਾ, ਹਜੇ ਵੀ ਰੱਖੀ ਬਿਠਾ?
ਰੱਖੀ ਬੈਠਾ ਉੱਤੇ ਉੱਤੇ ਇਹਦੇ ਨਾ।
ਇੱਕ ਗੱਲ ਸੁਣ ਮੇਰੀ, ਅ ਚਲੋ ਚਾ ਪਹਿਲਾਂ ਤਵਾ ਪਾਟਾ ਕਹੀ ਲਿਆ,
ਹਾਂਜੀ।
ਆ ਕਹੀ ਲੈ।
ਕਹੀ ਲਿਆ।
ਚੱਕੋ ਇਹਨੂੰ, ਫੜਾ ਫੜਾ, ਚੱਕੂਗਾ ਆਪੇ, ਚੱਕੋ ਕਹੀ।
ਆ ਲੈ।
ਅੱਛਾ, ਖਾਲੀ ਅ, ਤੌੜਾ ਇੱਥੇ ਦੱਬ ਗਿਆ ਸੀ ਸੋਨਾ ਕੱਢ ਕੇ।
ਕਹੀ ਚੱਕ
ਹਾਂਜੀ ਹਾਂਜੀ।
ਆ ਕਹੀ ਚੱਕ।
ਲਾ।
ਚੱਲ ਚੱਲ।
ਕੱਟ ਦੇ। ਆ ਪੱਟੋ।
ਕਿੰਨਾ ਕੁ ਡੂੰਘਾ ਆ ਵੇਖ ਭੈਣ ਸੱਪ ਬਣਾਏ ਕੋਈ।
ਉਹ ਹੈ ਚਾਰ ਫੁੱਟ।
ਚੱਕ ਆ।
ਸੱਪ ਹੀ ਬੜੇ ਘੈਂਟ ਬਣਾਉਂਦਾ ਤੂੰ।
ਨਹੀਂ, ਕਿੰਨੇ ਫੁੱਟ?
ਚਾਰ ਫੁੱਟ ਡੂੰਘਾ ਜੀ।
ਚੱਲ ਪੱਟ
ਬੜਾ ਨੱਪਿਆ ਇਹਦੇ ਚ।
ਨਹੀਂ, ਅਸੀਂ ਸੁਨਿਆਰੇ ਕੋਲੇ ਜਾਈਏ, ਸੁਨਿਆਰਾ ਆਖੇ ਪਿੱਤਲ।
ਬਾਹਰ ਹੀ ਖੋਲ, ਖੋਲ ਦੇ, ਖੋਲ ਦੇ ਉਹ ਤਾਂ ਨਾ ਖੋਲ।
ਨਹੀਂ, ਜਦੋਂ ਤੁਸੀਂ ਸੁਨਿਆਰੇ ਕੋਲੇ ਗਏ ਉਦੋਂ ਨਕਲੀ ਪਤਾ ਲੱਗਿਆ ਤੁਹਾਨੂੰ ਹੈ ਬੀਬੀ?
ਹਾਂਜੀ ਹਾਂਜੀ, ਫੇਰ ਹੀ ਪਤਾ ਲੱਗਾ, ਸਾਨੂੰ ਕੀ ਪਤਾ ਲੱਗਣਾ ਸੀ।
ਫਿਰ ਤੁਹਾਡਾ ਫੋਨ ਨਹੀਂ ਚੱਕਿਆ ਇਹਨੇ।
ਜਿਹੜਾ ਖਾਲੀ ਤੌੜਾ ਦੱਬਿਆ ਸੀ ਸੋਨਾ ਕੱਢ ਕੇ, ਉਹ ਪ- ਪੱਟ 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 ਪੱਟ। ਇੱਥੇ ਹੀ ਦੱਬਿਆ ਸੀ ਬੀਬੀ ਤੌੜਾ?
ਹਾਂਜੀ
ਇਹਨੂੰ ਪਤਾ ਹੈ, ਇਹਨੇ ਦੱਬਿਆ।
ਤੂੰ ਹੀ ਦੱਬਿਆ ਸੀ?
ਹਾਂਜੀ।
ਨਹੀਂ, ਇਹ ਸੱਪ ਆਟੇ ਦੇ ਬਣਾਏ ਆ?
ਇਹ ਸਾਡੇ।
ਬਹੁਤ ਅੱਛੇ।